ਗੁਰਬਾਣੀ 'ਚ ਤੈਨੂੰ ਸਮਝਾਉਂਦੇ ਹਨ। ਗੁਰਬਾਣੀ ਦਾ ਇੱਕ ਇੱਕ ਅੱਖਰ ਮਨੁੱਖ ਦੇ ਜੋ ਅੰਤਰ ਆਤਮਾ ਦੇ ਅੰਦਰ ਅਗਿਆਨਤਾ ਦਾ ਅੰਧੇਰਾ ਵਸਿਆ ਹੋਇਆ, ਇਸ ਨੂੰ ਦੂਰ ਕਰਦਾ ਹੈ, ਇਸ ਨੂੰ ਮਿਟਾਉਂਦਾ ਹੈ। ਹੁਣ ਗੁਰਬਾਣੀ ਪ੍ਰਮਾਣ ਕਰਦੀ ਹੈ ਭਾਈ, ਇਹ ਤੇਰੀ ਅਵਸਰ, ਇਹ ਤੇਰੀ ਵਾਰ, ਘਟ ਭੀਤਰ ਤੂੰ ਦੇਖ ਵਿਚਾਰ। ਮੌਕਾ ਇੱਕੋ ਹੀ ਹੈ। ਮਨੁੱਖ ਭੁੱਲਿਆ ਬੈਠਾ ਹੈ, ਉਸ ਨੂੰ ਪਰਮਾਤਮਾ ਨਾਲ ਕੋਈ ਸੰਬੰਧ ਹੀ ਨਹੀਂ, ਕੋਈ ਨਾਤਾ ਨਹੀਂ, ਪਰਮਾਤਮਾ ਨੂੰ ਭੁੱਲ ਗਿਆ ਮਨੁੱਖ। ਤੇ ਐਸਾ ਭੁੱਲਿਆ ਹੋਇਆ ਕਿ ਅਰਬਾਂ ਸਾਲ ਹੋ ਗਏ ਭਾਈ ਕਿ ਉਸ ਮਾਲਕ ਨਾਲੋਂ ਵਿਛੜੇ ਹੋਏ। ਜੇ ਕਿਤੇ ਮੌਕਾ ਆ ਵੀ ਗਿਆ, ਅਸੀਂ ਆਪ ਹੀ ਗਵਾ ਦਿੱਤਾ। ਕਿ ਜਨੂੰਨ ਹੋਣਾ ਚਾਹੀਦਾ ਕਿ ਭਾਈ ਮੈਂ ਪਤਾ ਨਹੀਂ ਕਿੰਨੇ ਦਿਨ ਦਾ ਮਹਿਮਾਨ, ਕਿੰਨੇ ਦਿਨ ਵਾਸਤੇ ਮੈਨੂੰ ਸਵਾਸ ਮਿਲਿਆ, ਕਿੰਨੇ ਸਮੇਂ ਵਾਸਤੇ ਮੈਨੂੰ ਸਰੀਰ ਮਿਲਿਆ ਮਨੁੱਖਾ ਰੂਪੀ। ਇਹਦੇ ਵੱਲ ਕਦੇ ਖਿਆਲ ਨਹੀਂ ਕੀਤਾ, ਬਸ ਜੀਉਣ ਦੀ ਆਸ ਲੈ ਕੇ ਬੈਠਾ ਕਿ ਮੈਂ ਬਹੁਤ ਲੰਬਾ ਜੀਵਾਂਗਾ। ਪਤਾ ਪਲ ਦਾ ਨਹੀਂ ਹੁੰਦਾ ਹੈ ਕਿ ਮਨੁੱਖ ਸੋਚਦਾ ਹੈ ਕਿ ਮੈਂ ਹਜ਼ਾਰਾਂ ਸਾਲ ਜੀਵਾਂ। ਅੱਸੀ ਨੱਬੇ ਸੌ ਸਾਲ ਤੇ ਵੀ ਜਾ ਕੇ ਅਸੀਂ ਫਿਰ ਵੀ ਰੋਂਦਿਆਂ ਕੁਰਲਾਉਂਦੇ। ਤੇ ਹੁਣ ਰੋਣਾ ਤਾਂ ਪੈਣਾ ਹੀ ਹੈ ਬਈ ਕਿ ਸਾਰੀ ਉਮਰ ਭਜਨ ਬੰਦਗੀ ਨਹੀਂ ਕੀਤੀ। ਹੁਣ ਗੁਰਬਾਣੀ ਕਹਿੰਦੀ ਆ ਉਸ ਸ਼ਖਸ ਵਾਸਤੇ ਕਦੇ ਪਿੱਟ ਸਿਆਪਾ, ਕਦੇ ਰੋਈਦਾ ਨਹੀਂ ਹੁੰਦਾ। ਕਹਿੰਦੇ ਜਿਹੜਾ ਰੱਬ ਦਾ ਪਿਆਰਾ ਹੈ, ਭਜਨ ਬੰਦਗੀ ਕਰਨ ਵਾਲਾ ਹੈ, ਸੰਤ ਮੋਏ ਕਿਆ ਰੋਈਏ ਜੋ ਆਪਣੇ ਗ੍ਰਹਿ ਜਾਏ। ਜਿਹੜਾ ਆਪਣੇ ਘਰ ਸਹੀ ਸਲਾਮਤ ਪਹੁੰਚ ਜਾਵੇ। ਹੁਣ ਘਰ ਤੋਂ ਬਾਹਰ ਜਾਂਦੇ ਆ, ਵਾਪਸੀ ਇਹ ਹੁੰਦੀ ਹੈ ਕਿ ਅਸੀਂ ਆਪਣੇ ਘਰ ਪਰਿਵਾਰ ਬੱਚਿਆਂ ਕੋਲ ਪਹੁੰਚ ਜਾਈਏ ਸਹੀ ਸਲਾਮਤ, ਕਿ ਮਨ 'ਚ ਇਹੀ ਰਹਿੰਦਾ। ਤੇ ਇਸ ਮਨੁੱਖ ਨੂੰ ਇਸ ਗੱਲ ਦਾ ਪਤਾ ਹੀ ਕੋਈ ਨਹੀਂ ਹੈ ਕਿ ਤੇਰੀ ਆਤਮਾ ਪ੍ਰਮਾਤਮਾ ਦੇ ਘਰੋਂ ਬਾਹਰ ਲੱਗ ਹੋਊਗੀ ਤੇ ਇਹਦਾ ਪਤੀ ਹੈ ਪਰਮਾਤਮਾ। ਜਿਵੇਂ ਔਰਤ ਪਤੀ ਤੋਂ ਬਗੈਰ ਨਹੀਂ ਰਹਿ ਸਕਦੀ, ਤਿਵੇਂ ਉਸੇ ਤਰ੍ਹਾਂ ਹੀ ਆਤਮਾ ਪਰਮਾਤਮਾ ਤੋਂ ਬਗੈਰ ਅਧੂਰੀ ਹੈ, ਰਹਿ ਨਹੀਂ ਸਕਦੀ। ਇਹਨੂੰ ਉਸ ਘਰ ਵਿੱਚ ਵਾੜਨਾ ਮਾਣ ਤਦ ਮਿਲਣਾ। ਪਤੀ ਤੋਂ ਜੋ ਪਤਨੀ ਬਾਹਰ ਹੋਵੇ, ਕਹਿਣੇ 'ਚ ਨਹੀਂ ਹੈ, ਹੁਕਮ 'ਚ ਨਹੀਂ ਹੈ, ਸਤਿਕਾਰ 'ਚ ਨਹੀਂ ਹੈ, ਉਹ ਸਤਵੰਤੀ ਗੁਣ ਨਹੀਂ ਹੈ ਵਿੱਚ ਉਹਦੇ।
ਕਿ ਮਿਠਾਸ ਨਹੀਂ ਹੈ, ਪ੍ਰੇਮ ਨਹੀਂ ਹੈ। ਉਹ ਹਮੇਸ਼ਾ ਹੀ ਜਿਵੇਂ ਬਾਣੀ ਕਹਿੰਦੀ ਹੈ, ਖਸਮ ਵਿਸਾਰੇ ਤੇ ਕਮਜਾਤ। ਕਹਿੰਦੇ ਜਿਵੇਂ ਆਪਣੇ ਪਤੀ, ਇਹ ਸੰਸਾਰਕ ਪਤੀ ਤੋਂ ਪਤਨੀ ਦੂਰ ਹੋਵੇ, ਮਾਣ ਨਹੀਂ ਪਾ ਸਕਦੀ, ਸਤਿਕਾਰ ਨਹੀਂ ਮਿਲਦਾ, ਉਸੇ ਤਰ੍ਹਾਂ ਹੀ ਇਸ ਆਤਮਾ ਦਾ ਪ੍ਰਮਾਤਮਾ ਤੋਂ ਵੱਖ ਹੋ ਜਾਣਾ, ਅਲੱਗ ਹੋ ਜਾਣਾ, ਕਦੇ ਇਹਨੂੰ ਮਾਣ ਨਹੀਂ ਮਿਲਣਾ। ਅਸੀਂ ਤੁਰੇ ਫਿਰਦੇ ਹਾਂ, ਚਾਹੇ ਮਨੁੱਖਾ ਦੇਹੀ ਵਾਲੀਆਂ ਆਤਮਾ ਹੋਣ, ਆਤਮਾ ਤੇ ਇੱਕੋ ਹੀ ਹੈ, ਸਰੀਰ ਵੱਖਰੇ ਵੱਖਰੇ ਹੈ, ਪਸ਼ੂ ਪੰਛੀ ਹੋਣ ਜਾਂ ਕੁਛ ਵੀ ਹੋਵੇ, ਇਹ ਸਾਰੀਆਂ ਆਤਮਾ ਪ੍ਰਮਾਤਮਾ ਨੂੰ ਵਿਛੜੀਆਂ ਹੋਈਆਂ। ਹੁਣ ਜਿਹੜੀ ਆਤਮਾ ਆਪਣੀ ਘਾਲ ਕਮਾਈ ਕਰਕੇ, ਭਾਵ ਭਜਨ ਬੰਦਗੀ ਕਰਕੇ ਪਰਮਾਤਮਾ ਦੇ ਵਿੱਚ ਸਮਾ ਗਈ ਹੈ, ਜਿਹਨੇ ਆਪਣੇ ਹੀ ਘਰ ਵਿੱਚ ਜਾਣਾ ਵਾ, ਭਈ ਉਹਦੇ ਵਾਸਤੇ ਤਾਂ ਖੁਸ਼ੀ ਮਨਾਈ ਜਾਂਦੀ। ਹੁਣ ਤੁਹਾਡਾ ਕੋਈ ਸ਼ਖਸ ਘਰੋਂ ਬਾਹਰ ਗਿਆ, ਕੰਮ ਤੇ ਗਿਆ, ਦੇਸ਼ ਵਿਦੇਸ਼ ਗਿਆ, ਕਿਤੇ ਵੀ ਗਿਆ ਹੋਵੇ, ਉਹਨੂੰ ਵੀ ਤੇ ਤੁਹਾਨੂੰ ਵੀ ਖੁਸ਼ੀ ਤਦ ਹੋਏਗੀ ਜੋ ਆਪਣੇ ਘਰ ਸਹੀ ਸਲਾਮਤ ਆਵੇਗਾ। ਜੇ ਘਰ ਤੋਂ ਬਾਹਰ ਭਟਕਦਾ ਫਿਰੇਗਾ, ਕਿ ਘਰ ਤੋਂ ਬਾਹਰ ਭਟਕਦਾ ਮਨੁੱਖ ਹੈ, ਭੱਜਿਆ ਫਿਰਦਾ ਬਾਹਰ ਹੈ, ਤੇ ਉਹਨੂੰ ਚਿੰਤਾ ਹੀ ਕੋਈ ਨਹੀਂ ਮੈਂ ਘਰ ਜਾਣਾ, ਘਰ ਜਾਣ ਵਾਸਤੇ ਕੋਈ ਵਸੀਲਾ ਨਹੀਂ ਕੀਤਾ, ਤੇ ਘਰ ਵਾਲਾ ਸੁੱਖ ਥੋੜ੍ਹੀ ਫਿਰ ਮਿਲਣਾ। ਉਸੇ ਤਰ੍ਹਾਂ ਹੀ ਜੋ ਪਰਮਾਤਮਾ ਵਾਲਾ ਅਸਲ ਘਰ ਦਾ ਸੁੱਖ ਹੈ, ਉਹ ਤਾਂ ਉਹਦੇ ਘਰ ਵਿੱਚ ਜਾ ਕੇ ਮਿਲਣਾ ਵਾ। ਹੁਣ ਜੋ ਭਾਈ ਆਤਮਾ ਉਹਦੇ ਘਰ ਵਿੱਚ ਪਹੁੰਚ ਗਈ ਹੈ ਸਹੀ ਸਲਾਮਤ, ਤੇ ਜਿਹਨੇ ਬੰਦਗੀ ਕੀਤੀ, ਸੇਵਾ ਕੀਤੀ ਹੈ, ਤੇ ਸਤਿਗੁਰ ਪਾਤਸ਼ਾਹ ਕਹਿੰਦੇ ਐਸੇ ਸ਼ਖਸ ਲਈ ਤੂੰ ਰੋਣਾ ਕਿਉਂ ਆ, ਤਾਂ ਖੁਸ਼ ਹੋਏ। ਸੰਤ ਮੂਏ ਕਿਆ ਰੋਈਏ ਜੋ ਆਪਣੇ ਗ੍ਰਹਿ ਜਾਏ, ਰੋਵੋ ਸਾਕਤੁ ਬਾਪਰੇ ਜੋ ਹਾਟੇ ਹਾਟ ਵਕਾਏ। ਜਿਹਨੇ ਬੰਦਗੀ ਨਹੀਂ ਕੀਤੀ, ਸੇਵਾ ਨਹੀਂ ਕੀਤੀ, ਉਹਦੇ ਵਾਸਤੇ ਰੋ ਕਿ ਹੁਣ ਮਰੇਗਾ ਜਾ ਕੇ ਭਾਈ ਨਰਕਾਂ 'ਚ ਜਾਏਗਾ ਇਹ, ਸਾਰੀ ਉਮਰ ਇਹਨੇ ਭਜਨ ਬੰਦਗੀ ਸੇਵਾ ਸਿਮਰਨ ਤੋਂ ਮੁੱਖ ਮੋੜ ਕੇ ਰੱਖਿਆ, ਪ੍ਰਮਾਤਮਾ ਦਾ ਤੈਨੂੰ ਪਤਾ ਹੀ ਕੋਈ ਨਹੀਂ ਸੀ, ਪ੍ਰਮਾਤਮਾ ਤੋਂ ਮੁੱਖ ਮੋੜ ਕੇ ਰੱਖਿਆ ਇਸਨੇ। ਇਸ ਸ਼ਖਸ ਦਾ ਹੁਣ ਕੋਈ ਉਧਾਰ ਨਹੀਂ ਕਰ ਸਕਦਾ, ਅਸੀਂ ਨਾਲ ਜਾ ਨਹੀਂ ਸਕਦੇ, ਸਾਡੀ ਫਰਿਆਦ ਸੁਣਨੀ ਕੋਈ ਨਹੀਂ ਹੈ, ਪਤਾ ਜੋ ਚਲੇ ਗਈ ਹੈ। ਬਣਨਾ ਤਾਂ ਫਿਰ ਵੀ ਕੁਛ ਨਹੀਂ ਹੁੰਦਾ ਕਿ ਤੁਹਾਡੇ ਰੋਇਆਂ ਤੇ ਨਾ ਤਾਂ ਉਸਨੇ ਵਾਪਸ ਆਉਣਾ ਹੁੰਦਾ, ਨਾ ਹੀ ਤੁਸੀਂ ਆਪਣੀ ਕੋਈ ਉਹਦੇ ਵੱਲੋਂ ਆਉਣ ਵਾਲੀ ਤਕਲੀਫ ਨੂੰ ਤੁਸੀਂ ਰੋਕ ਨਹੀਂ ਸਕਦੇ ਕਿ ਜੋ ਵੀ ਤਕਲੀਫਾਂ ਆਉਣੀਆਂ, ਸਾਡੇ ਮਰ ਗਏ ਹੈ, ਨਹੀਂ ਪਤਾ ਕਿੱਥੇ ਹੈ, ਕੀ ਪਤਾ ਪਸ਼ੂ ਪੰਛੀਆਂ ਜੂਨਾਂ ਵਿੱਚ ਸਾਡੇ ਹੀ ਆਂਢ ਗੁਆਂਢ ਘੁੰਮਦੇ ਹੋਣਗੇ ਤੇ ਨਹੀਂ ਪਤਾ, ਅੱਖ ਨਹੀਂ ਹੈ। ਪਰ ਇਹ ਗੱਲ ਸੱਚਾਈ ਹੈ ਗੁਰਬਾਣੀ ਦੇ ਵਿੱਚ, ਸਾਕਤ ਪੁਰਖ ਉਹ ਹਮੇਸ਼ਾ ਹੀ ਉਹਦੀ ਆਤਮਾ ਭਟਕਦੀ ਹੈ, ਦੁਨੀਆ ਵਿੱਚ ਕੰਮ ਭਟਕਦੀ ਹੈ, ਉਹ ਕਦੇ ਵੀ ਪ੍ਰਮਾਤਮਾ ਦੇ ਘਰ ਵਿੱਚ ਨਹੀਂ ਜਾ ਸਕਦਾ। ਰੋਵੋ ਸਾਕਤ ਵਾਪਰੇ ਜੋ ਹਾਟੇ ਹਾਟ ਪਕਾਏ। ਰੋਣਾ ਤਾਂ ਭਾਈ ਉਸ ਸਾਕਤ ਪੁਰਸ਼ ਨੂੰ ਰੋਇਆ ਕਰ ਜਿਹਨੇ ਬੰਦਗੀ ਨਹੀਂ ਕੀਤੀ, ਆਪਦੇ ਮਨ ਦੇ ਚਾਅ ਪੂਰੇ ਕਰ ਲਾ। ਜਿੰਨਾ ਰੋਣਾ ਵੱਧ ਹੈ ਨਾ, ਸਮਝ ਲਓ ਬੰਦਾ ਹੈ ਮਨਮੁਖ ਬੰਦਾ ਸੀ। ਜੇ ਸੰਤ ਬੰਦਾ ਹੁੰਦਾ, ਰੱਬ ਦਾ ਬੰਦਾ ਹੁੰਦਾ, ਸਾਰੇ ਨੇ ਖੁਸ਼ ਹੋਣਾ ਸੀ ਵੀ ਇਹ ਤਾਂ ਆਪਣੇ ਘਰ ਚਲੀ ਹੈ, ਇਹ ਆਤਮਾ ਇਹ ਆਪਣੀ ਕਮਾਈ ਕਰਕੇ ਚਲੀ ਹੈ। ਜਿਵੇਂ ਜਿਸ ਸ਼ਖਸ ਨੇ ਭਾਈ ਵਿਦੇਸ਼ 'ਚ ਜਾ ਕੇ ਘਰੋਂ ਗਿਆ ਕਮਾਈ ਵਾਸਤੇ ਕੀ ਲੱਖਾਂ ਕਰੋੜਾਂ ਡਾਲਰ ਕਮਾ ਕੇ ਇਕੱਠੇ ਕਰ ਲਏ, ਤੇ ਫਿਰ ਜਿੰਨੇ ਵੀ ਯਾਰ ਦੋਸਤ ਮਿੱਤਰ ਹੁੰਦੇ ਆ ਸਾਰੇ ਖੁਸ਼ ਹੁੰਦੇ ਆ, ਬਈ ਤੂੰ ਆਇਆ ਸੀ ਤੇ ਜਿਸ ਕਾਰਜ ਲਈ ਆਇਆ ਸੀ ਕਮਾਈ ਕਰ ਲਈ ਹੈ, ਹੁਣ ਘਰ ਚੱਲੇ ਆ, ਸਾਨੂੰ ਵੀ ਖੁਸ਼ੀ ਹੁੰਦੀ ਹੈ, ਤੇਰੇ ਪਰਿਵਾਰ ਨੂੰ ਵੀ ਖੁਸ਼ੀ ਹੋਵੇਗੀ ਕਿ ਕਿ ਭਾਈ ਤੂੰ ਆਇਆ ਸੀ, ਕੱਖਾਂ ਤੋਂ ਆਇਆ ਸੀ ਤੇ ਲੱਖਾਂ ਕਰੋੜਾਂ ਚ ਬਣ ਗਏ ਹੈ, ਤੇ ਸਾਰੇ ਬੱਚੇ ਖੁਸ਼ੀ ਹੋਵੇਗੀ ਨਾ। ਤੇ ਜਦੋਂ ਆਏਗਾ ਘਰ ਵਿੱਚ, ਘਰ ਦੇ ਵਿੱਚ ਵੀ ਤੇਰਾ ਆਦਰ ਸਤਿਕਾਰ ਹੋਏਗਾ। ਏਦਾਂ ਹੀ ਹੈ ਨਾ, ਮਾਇਆ ਹੀ ਐਸੀ ਇੱਕ ਕਿ ਮਾਇਆ ਹੈ, ਇਹਦਾ ਰੰਗ ਹੀ ਐਸਾ ਕੁਛ ਹੈ। ਮਾਇਆ ਘਟਦੀ ਜਾਏਗੀ ਨਾ, ਤੁਹਾਡੇ ਨਾਲ ਰਿਸ਼ਤੇ ਨਾਤੇ ਘਟਦੇ ਜਾਣਗੇ, ਈਵਨ ਖਤਮ ਤੱਕ ਹੋ ਜਾਣਗੇ। ਤੁਹਾਡੇ ਕੋਲ ਮਾਇਆ ਆ ਗਈ ਕਿ ਜਦੋਂ ਤੁਹਾਡੇ ਕੋਲ ਮਾਇਆ ਨਹੀਂ ਹੁੰਦੀ ਨਾ, ਉਦੋਂ ਰਿਸ਼ਤੇ ਟੁੱਟਦੇ ਆ ਨਾ, ਤੇ ਤੁਸੀਂ ਜਾਣ ਦੀ ਕੋਸ਼ਿਸ਼ ਕਰਦੇ ਆ ਬੁਲਾਉਣ ਦੀ, ਪਰ ਗੱਲ ਨਹੀਂ ਬਣਦੀ, ਮੂੰਹ ਨਹੀਂ ਲਾਉਂਦੇ। ਤੇ ਜਦੋਂ ਮਾਇਆ ਆ ਗਈ ਕਿ ਪਤਾ ਨਹੀਂ ਪ੍ਰਮਾਤਮਾ ਦੀ ਕਦੋਂ ਕਿਹੜੀ ਨਿਗਾਹ ਘੁੰਮ ਜਾਣੀ ਹੁੰਦੀ ਏ, ਕਿ ਜਦੋਂ ਮਾਇਆ ਆ ਗਈ ਤੇ ਜਿਹੜੇ ਰਿਸ਼ਤੇਦਾਰ ਨੂੰ ਅਸੀਂ ਜਾਣਦੇ ਵੀ ਨਾ, ਉਹ ਵੀ ਨਵੇਂ ਨਵੇਂ ਰਿਸ਼ਤੇਦਾਰੀਆਂ ਕੱਢਦੇ। ਹੋਰ ਭਾਈ ਮੈਂ ਤਾਂ ਕਦੋਂ ਦਾ ਮੇਰਾ ਮਨ 'ਚ ਸੀ ਚਾਅ ਕਿ ਮੈਂ ਇੱਥੋਂ ਗੁਜ਼ਰਿਆ, ਮੈਂ ਕਿਹਾ ਵੀ ਅੱਜ ਮਿਲ ਕੇ ਜਾਣਾ ਹਰ ਹਾਲਤ ਦੇ ਵਿੱਚ। ਫਿਰ ਇਸ ਤਰ੍ਹਾਂ ਦੇ ਅਸੀਂ ਸਵਾਲ ਜਵਾਬ ਕਰਦੇ ਹੁੰਦੇ ਹਾਂ। ਉੱਥੇ ਕੋਈ ਪ੍ਰੇਮ ਨਹੀਂ ਖਿੱਚਦਾ, ਉੱਥੇ ਮਾਇਆ ਖਿੱਚਦੀ ਹੈ ਕਿ ਰਿਸ਼ਤੇ ਘਟਣਗੇ, ਮਾਇਆ ਘਟੂਗੀ, ਮਾਇਆ ਵਧੂ, ਰਿਸ਼ਤੇ ਵਧਣਗੇ। ਮਾਇਆ ਹੈ ਹੀ ਐਸੀ। ਤੇ ਮਾਇਆ ਨੇ ਤੇ ਭਾਈ ਇਹ ਜੋ ਜਿੰਨੀਆਂ ਬਿਪਤਾਂ ਦੁੱਖ ਤਕਲੀਫਾਂ, ਮਾਇਆ ਹੋਈ ਨਾਗਣੀ ਜਗਤ ਰਹੀ ਲਪਟਾਏ, ਜੋ ਇਸ ਕੀ ਸੇਵਾ ਕਰੇ ਫਿਰ ਤਿਸੀ ਕੋ ਖਾਏ। ਇਹੀ ਗੁਰਬਾਣੀ ਦਾ ਫਰਮਾਨ ਹੈ, ਮਾਇਆ ਹੈ ਹੀ ਐਸੀ ਕਿ ਜੇ ਤਾਂ ਭਾਈ ਵਿਦੇਸ਼ ਗਿਆ, ਪੈਸੇ ਕਮਾਇਆ ਲੱਖਾਂ ਕਰੋੜਾਂ, ਫਿਰ ਤਾਂ ਵੀ ਚਾਰੋਂ ਤਰਫ ਤੇਰੇ ਰਿਸ਼ਤੇਦਾਰ ਇਕੱਠੇ ਹੋ ਜਾਣੇ ਆ ਵੀ ਚੱਲ ਵੀ ਉਹ ਲੈ ਕੇ ਆਈਏ ਜਾ ਕੇ ਉਹਦੇ ਕੋਲ ਮਿਲ ਕੇ ਆਏ, ਆਪੇ ਕੋਈ ਸੰਗਦਾ ਸੰਗਦਾ ਸ਼ਰਮ ਦਾ ਮਾਰਾ ਕੁਛ ਨਾ ਕੁਛ ਤਾਂ ਦਊਗਾ ਹੀ। ਇਹ ਤਾਂ ਉਦੋਂ ਦੀ ਗੱਲ ਹੈ ਜਦੋਂ ਮਾਇਆ ਲੈ ਕੇ ਆਇਆ। ਜੇ ਕਿਤੇ ਆ ਗਿਆ ਖਾਲੀ, ਵੀ ਕੋਈ ਬਿਪਤਾ ਪੈ ਸਕਦੀ ਹੈ, ਬਿਮਾਰ ਠਮਾਰ ਸਦਾ ਲੱਖਾਂ ਪ੍ਰੋਬਲਮ ਆ ਜਾਂਦੀਆਂ ਹੈ, ਇਹ ਸਮੱਸਿਆ ਹੋ ਜਾਂਦੀ ਹੈ, ਪਤਾ ਨਹੀਂ ਕੀ ਹੋ ਜਾਂਦਾ ਭਾਈ। ਸਾਨੂੰ ਲੱਗਦਾ ਪਤਾ ਨਹੀਂ ਉੱਥੇ ਵਿਦੇਸ਼ਾਂ 'ਚ ਪੈਸੇ ਸੜਕਾਂ ਤੇ ਖਿੰਡੇ ਪਏ ਆ, ਝਾੜੂ ਮਾਰ ਕੇ ਇਕੱਠੇ ਕਰ ਲੈਣੇ, ਚੁੱਕ ਲੈਣੇ ਆ, ਏਦਾਂ ਹੀ ਹੁੰਦਾ ਨਾ। ਹੁਣ ਜਦੋਂ ਘਰ ਵਿੱਚ ਆਏ ਆ, ਘਰ ਵਿੱਚ ਪ੍ਰਵੇਸ਼ ਕੀਤਾ, ਜੇਬ ਖਾਲੀ ਸੀ, ਘਰੋਂ ਵੀ ਮਾਣ ਘਟੇ ਆ, ਬਾਹਰ ਵਾਲੇ ਕਹਿੰਦੇ ਛੱਡ ਪਰੇ ਕੀ ਜਾਣਾ, ਬਿਪਤਾ ਚੋਂ ਆਇਆ ਵਾ, ਸਾਤੋਂ ਹੀ ਕੁਛ ਨਾ ਮੰਗ ਲਵੇ। ਇਹੀ ਹੋਊਗਾ ਕਿ ਮਾਇਆ ਤੋਂ ਬਗੈਰ ਮਾਣ ਨਹੀਂ ਹੈ, ਸਤਿਕਾਰ ਨਹੀਂ ਹੈ। ਤੇ ਜਿਸ ਘਰ ਵਿੱਚ ਜਾਣਾ ਉੱਥੇ ਮਾਇਆ ਨਹੀਂ ਚੱਲਦੀ, ਉੱਥੇ ਚੱਲਦੀ ਹੈ ਨਾਮ ਦੀ ਕਮਾਈ, ਪਰਮਾਤਮਾ ਦੀ ਬੰਦਗੀ ਦੀ ਲੱਗੀ ਹੋਈ ਮੋਹਰ। ਕਿ ਪਰਮਾਤਮਾ ਦੀ ਜਿਸਨੇ ਬੰਦਗੀ ਕੀਤੀ ਹੈ, ਸੇਵਾ ਕੀਤੀ ਹੈ, ਬਚਨ ਕਮਾਇਆ ਗੁਰਾਂ ਦੇ, ਜੇ ਕੋ ਵਚਨ ਕਮਾਵੇ ਸੰਤਨ ਕਾ, ਸੋ ਗੁਰ ਪ੍ਰਸਾਦੀ ਤਰਿਆ ਰੇ। ਕਿ ਜਿਹਨੇ ਭਾਈ ਬਚਨ ਕਮਾ ਲਏ ਹੈ ਉਹਦਾ ਪਾਰ ਉਤਾਰਾ ਹੋ ਗਿਆ। ਹੁਣ ਜਿਸ ਤਰ੍ਹਾਂ ਇੱਥੋਂ ਕਮਾਈ ਕਰਕੇ ਗਏ ਆ ਪਰਮਾਤਮਾ ਦੇ ਘਰ ਵਿੱਚ, ਹੁਣ ਕਮਾਈ ਜਿਹਨੇ ਕਰ ਲਈ ਨਾ, ਇਕੱਠੀ ਕਰ ਲਈ, ਉਹਨੂੰ ਕੋਈ ਫਿਕਰ ਨਹੀਂ ਹੈ। ਉਹ ਤਾਂ ਪਤਾ ਕੀ ਕਹਿੰਦਾ, ਕਬੀਰ ਮੋਏ ਮਰਨੇ ਕਾ ਚਾਅ। ਮਨਮੁਖ ਬੰਦਾ ਹਮੇਸ਼ਾ ਮੌਤ ਤੋਂ ਡਰਦਾ ਤੇ ਰੱਬ ਦਾ ਪਿਆਰਾ ਗੁਰਸਿੱਖ ਬੰਦਾ, ਉਹਨੂੰ ਪਤਾ ਵੀ ਮੈਂ ਤਾਂ ਆਪਦੀ ਕਮਾਈ ਧਨ ਦੌਲਤ ਇਕੱਠੀ ਕਰ ਗਿਆ। ਕੋਈ ਵਿਦੇਸ਼ ਵਾਲੀ ਗੱਲ ਆ ਕਿ ਜਦੋਂ ਤਾਂ ਭਾਈ ਪੈਸੇ ਖੁੱਲੇ ਢਿੱਲੇ ਹੋਣ ਫਿਰ ਤਾਂ ਸ਼ਾਪਿੰਗ ਕਰੇਗਾ, ਸਮਾਨ ਲਏਗਾ, ਤੈਨੂੰ ਆਉਣ ਦਾ ਬੜਾ ਚਾਅ ਹੋਊ। ਤੇ ਜੇ ਕਿਤੇ ਉਲਟ ਹੋ ਗਿਆ, ਜੇਬ ਖਾਲੀ ਸੀ, ਵੀ ਟਿਕਟ ਵਾਸਤੇ ਵੀ ਮੰਗ ਠਾਂਗ ਕੇ ਭਾਈ ਗੁਜ਼ਾਰਾ ਕਰਕੇ ਮਸਾਂ ਘਰ ਪਹੁੰਚੇ ਆ, ਤੇ ਤੇਰੇ ਮਨ 'ਚ ਵੀ ਕੋਈ ਚਾਅ ਨਹੀਂ ਹੋਵੇਗਾ, ਡਰ ਡਰ ਕੇ ਜਾਏਗਾ ਘਰ ਵਿੱਚ, ਪਤਾ ਨਹੀਂ ਘਰਦਿਆਂ ਨੇ ਕੀ ਕਹਿਣਾ, ਰਿਸ਼ਤੇ ਟੁੱਟਣੇ ਆ, ਨਾਤੇ ਟੁੱਟਣੇ ਆ। ਕਿ ਜੋ ਕੁਛ ਹੈ ਪੈਸੇ ਨਾਲ ਵਿਹਾਰ ਸੀ, ਬੰਦੇ ਨਾਲ ਨਹੀਂ ਸੀ, ਇਹ ਹੁੰਦਾ ਨਾ। ਹੁਣ ਸਤਿਗੁਰ ਪਾਤਸ਼ਾਹ ਦੀ ਗੁਰਬਾਣੀ ਨੇ ਫਰਮਾਨ ਕਰ ਦਿੱਤਾ ਹੈ, ਕੀਆਂ ਘਾਟ ਚਲੋ ਹਰ ਲਾਹਾ, ਆਗੇ ਵਸਨ ਸੇਲਾ। ਲਾਹਾ ਲੈ ਲਾ ਬੰਦਿਆ, ਇੱਥੇ ਭਜਨ ਬੰਦਗੀ ਕਰਨੀ ਆਏ ਆ, ਇਹਦੀ ਜਿੰਨੀ ਕਮਾਈ ਕਰ ਲੈ ਤੇਰੇ ਵਾਸਤੇ ਓਨੀ ਥੋੜੀ ਹੈ। ਕਿ ਵਿਦੇਸ਼ ਗਏ ਆ, ਆਉਣਾ ਘਰ ਵਾਪਸ ਹੈ, ਕਮਾਈ ਭਾਈ ਫਿਰ ਖੁੱਲੀ ਡੁੱਲੀ ਕਰ ਕਿ ਵੱਧ ਤੋਂ ਵੱਧ ਵੀ ਦਿਨ ਰਾਤ ਲਾ ਕੇ ਵੀ ਸੋਲਾਂ ਸੋਲਾਂ ਘੰਟੇ, ਅਠਾਰਾਂ ਅਠਾਰਾਂ ਘੰਟੇ ਕੰਮ ਕਰਨੇ, ਵੀਹ ਵੀਹ ਘੰਟੇ ਕੰਮ ਕਰਨੇ, ਕਿ ਮਸਾਂ ਆਏ ਆ ਬਈ ਕਮਾਈ ਕਰ ਲਈਏ। ਇੰਨੀ ਕੁ ਸਾਨੂੰ ਸਮੱਤ ਨਹੀਂ ਆਈ ਮਨੁੱਖ ਨੂੰ ਕਿ ਮੈਂ ਦੁਨੀਆ ਦੇ ਵਿੱਚ ਗਿਣਤੀ ਮਿਣਤੀ ਦੇ ਸਵਾਸਾਂ ਨਾਲ ਆਇਆ, ਗਿਣਤੀ ਮਿਣਤੀ ਦੇ ਸਮੇਂ ਦੇ ਨਾਲ ਆ, ਕਿ ਇਦੋਂ ਪਹਿਲਾਂ ਕਿ ਇਹ ਖਤਮ ਹੋ ਜਾਵੇ, ਉਹ ਤੋਂ ਪਹਿਲਾਂ ਪਹਿਲਾਂ ਮੈਂ ਆਪਣਾ ਮੇਨ ਜੋ ਕਾਰਜ ਹੈ, ਗੁਰ ਸੇਵਾ ਤੇ ਭਗਤ ਕਮਾਈ ਭਵ ਇਹ ਮਾਨਸ ਦੇਹ, ਕਿ ਮੈਂ ਮਨੁੱਖਾ ਦੇਹੀ ਪਾਈ ਕਿਉਂ ਹੈ? ਭਜਨ ਬੰਦਗੀ ਲਈ, ਕੇਵਲ ਤੋਂ ਕੇਵਲ ਭਜਨ ਬੰਦਗੀ। ਹੁਣ ਜਿਹਨੂੰ ਭਾਈ ਇਹ ਕਮਾਈ ਪ੍ਰਾਪਤ ਹੋ ਗਈ, ਜਿਸਨੇ ਕਰ ਲਈ, ਉਹਨੂੰ ਕੋਈ ਡਰ ਨਹੀਂ ਹੈ। ਉਹ ਤਾਂ ਕਹਿੰਦਾ ਤੂੰ ਕੱਲ ਦੀ ਚੱਲ ਤੇ ਅੱਜ ਚੱਲ, ਕਿ ਜਦੋਂ ਜੇਬਾਂ ਫੁੱਲ ਹੁੰਦੀਆਂ ਨੇ ਨਾ, ਤਾਂ ਕਹਿੰਦਾ ਕੋਈ ਗੱਲ ਨਹੀਂ ਭਾਈ, ਜਾਣਾ ਹੀ ਆ, ਹੁਣ ਤਾਂ ਭਾਈ ਜੇਬਾਂ ਫੁੱਲ ਨੇ, ਬਥੇਰੇ ਕਮਾ ਲਏ, ਹੁਣ ਤਾਂ ਸਾਰਿਆਂ ਦਾ ਮੈਂ ਮੂੰਹ ਬੰਦ ਕਰ ਦੂੰ ਜਾ ਕੇ। ਤੇ ਏਦਾਂ ਹੀ ਹੁੰਦਾ ਨਾ। ਉਸੇ ਤਰ੍ਹਾਂ ਰੱਬ ਦੇ ਪਿਆਰੇ ਵੀ, ਇਹਨਾਂ ਨੂੰ ਵੀ ਚਾਅ ਹੁੰਦਾ ਕਿ ਵੀਰ ਮੋਏ ਮਰਨੇ ਕਾ ਚਾਅ ਹੈ, ਮਰੋ ਤਾਂ ਹਰ ਕੇ ਦਵਾਰ, ਮਤ ਹਰ ਪੁੱਛੋ ਕੌਣ ਹੈ ਪਰਾ ਹਮਾਰੇ ਆ। ਕਹਿੰਦੇ ਮੈਨੂੰ ਚਾਅ ਪਤਾ ਕਿਉਂ ਆ? ਮੈਂ ਕਿਹੜਾ ਖਾਲੀ ਹਾਂ, ਮੈਂ ਕਿਹੜਾ ਕੰਗਾਲ ਹਾਂ ਕਿ ਮੈਂ ਆਪਦੇ ਘਰ ਜਾਣਾ ਹੋਵੇ ਤੇ ਮੈਨੂੰ ਘਰ ਜਾਣ ਵਾਸਤੇ ਜੋ ਕੁਝ ਚਾਹੀਦਾ ਸੀ ਮੇਰਾ ਤਾਂ ਆਪੇ ਸਤਿਕਾਰ ਮਿਲਣਾ, ਕਿਉਂਕਿ ਉਹ ਜਿਸ ਚੀਜ਼ ਦੀ ਉਸ ਨੂੰ ਭੁੱਖ ਹੈ ਮੈਂ ਸਾਰੀ ਉਮਰ ਤਿਆਰ ਕੀਤੀ ਹੈ। ਕਿਹੜੀ? ਗੋਬਿੰਦ ਭਉ ਭਗਤ ਕਾ ਭੁੱਖਾ, ਕਿ ਜਿਹੜੀ ਕਮਾਈ ਉਹਨੂੰ ਚਾਹੀਦੀ ਹੈ ਨਾ, ਮੈਂ ਉਹ ਕਮਾਈ ਇਕੱਤਰ ਕੀਤੀ ਹੈ। ਹੁਣ ਇਕੱਲੇ ਪਾਠ ਕਰਨ ਦੇ ਨਾਲ, ਧਾਰਮਿਕ ਗ੍ਰੰਥ ਪੜ੍ਹਨ ਨਾਲ ਇਹ ਕਮਾਈ ਨਹੀਂ ਹੈ। ਕਮਾਈ ਹੈ ਭਾਈ ਉਹਨਾਂ ਬਚਨਾਂ ਨੂੰ ਕਮਾ ਲੈਣਾ ਜਿਹੜੇ ਧਰਮ ਗ੍ਰੰਥ ਤੇ ਲਿਖੇ ਹੋਏ ਹੈ। ਇਹਨਾਂ ਨੂੰ ਪੂਜਣਾ, ਮੱਥੇ ਟੇਕਣੇ, ਜਾਂ ਇਹਨਾਂ ਨੂੰ ਕਹਿਣਾ ਅਸੀਂ ਗਿਣਤੀ ਮਿਣਤੀ ਨਾਲ ਪੜ੍ਹਨਾ, ਕੋਈ ਮਤਲਬ ਨਹੀਂ ਹੈ, ਸਭ ਬੇਕਾਰ ਹੈ। ਇਹ ਤਾਂ ਇੱਕ ਪੰਡਤਾਂ ਬ੍ਰਾਹਮਣਾਂ ਦੀ ਰੀਤ ਬਣਾਈ ਹੈ, ਪ੍ਰਮਾਤਮਾ ਦੀ ਕੋਈ ਰੀਤ ਨਹੀਂ ਹੈ। ਪ੍ਰਮਾਤਮਾ ਦਾ ਨਾਮ ਬਈ ਪੜ੍ਹਿਆ ਮੁਕਤ ਨਾ ਹੋਵੇ, ਪੜ੍ਹ ਕੇ ਗੱਲ ਨਹੀਂ ਬਣਨੀ, ਵਿਚਾਰ ਔਰ ਸਮਝ ਔਰ ਮਾਰਗ ਤੇ ਚੱਲ। ਹੁਣ ਅਕਾਲ ਪੁਰਖ ਤੇਤੋਂ ਖੁਸ਼ ਕਿਵੇਂ ਹੋਏਗਾ? ਜਿਵੇਂ ਤੇਰਾ ਆਪਣਾ ਪਰਿਵਾਰ ਹੈ, ਚਾਹੇ ਬੱਚੇ ਹੋਣ ਚਾਹੇ ਪਤਨੀ ਹੋਵੇ, ਹਾਂ ਦੋਨਾਂ ਦੇ ਵਿੱਚ ਜੇ ਭਾਈ ਆਪਸੀ ਕੋਈ ਪ੍ਰੇਮ ਨਹੀਂ ਹੈ, ਮਿਲਾਪ ਨਹੀਂ ਹੈ, ਨਾ ਪਤੀ ਪਤਨੀ ਦੀ ਸੁਣਦਾ, ਵਜ੍ਹਾ ਕਿ ਪਤਨੀ ਮੇਰੀ ਨਹੀਂ ਸੁਣਦੀ, ਮਨ ਮੁਟਾਵ ਆ ਗਿਆ ਨਾ, ਪਿਆਰ ਨਹੀਂ ਵਧਿਆ, ਪਿਆਰ ਤਾਂ ਨਹੀਂ ਹੋਣਾ। ਹੁਣ ਜਦੋਂ ਔਰਤ ਪਤੀ ਦੀ ਮੰਨਦੀ ਹੈ ਤੇ ਪਤੀ ਵੀ ਫਿਰ ਪਤਨੀ ਦੀ ਮੰਨੇਗਾ। ਉਸੇ ਤਰ੍ਹਾਂ ਹੀ ਤੁਸੀਂ ਪਰਮਾਤਮਾ ਦੀ ਮੰਨੋਗੇ, ਭਰਾ ਦੀ ਤਾਂ ਤੁਹਾਡੇ ਮੰਨੂਗਾ, ਕਿ ਤਦੇ ਮੰਨੇਗਾ ਭਾਈ। ਤੁਸੀਂ ਕਦੋਂ ਮੰਨਦੇ ਆ ਕਿ ਕਿਹੜਾ ਬਚਨ ਅੱਜ ਤੱਕ ਕਮਾ ਲਿਆ? ਜੇ ਕਿਤੇ ਸਿੱਖ ਕੌਮ ਇੱਕ ਪਰਸੈਂਟ ਵੀ ਗੁਰੂ ਨਾਨਕ ਸਾਹਿਬ ਦੇ ਮਾਰਗ ਤੇ ਚੱਲਦੀ ਹੋਵੇ ਕਿ ਸਾਰੀ ਦੁਨੀਆ ਦੇ ਵਿੱਚ ਧਰਮ ਨੇ ਫੈਲ ਜਾਣਾ, ਸਿੱਖ ਧਰਮ ਨੇ। ਮੰਨਦੇ ਤਾਂ ਅਸੀਂ ਆਪ ਹੀ ਨਹੀਂ, ਦੂਜਿਆਂ ਨੂੰ ਕੀ ਮਨਾ ਲਾਂਗੇ? ਕਿ ਜੋ ਸਾਨੂੰ ਸਤਿਗੁਰੂ ਪਾਤਸ਼ਾਹ ਨੇ ਬਚਨ ਕੀਤਾ, ਇੱਕ ਇੱਥੇ ਹੀ ਖੇਡ ਖਤਮ ਹੋ ਜਾਂਦੀ ਹੈ ਜਿਹਨੂੰ ਸਮਝ ਆ ਗਈ। ਜੇ ਨਹੀਂ ਸਮਝੇ ਫਿਰ ਗਾਂਹ ਚਲੀ ਚੱਲ। ਅਸੀਂ ਸੋਚਦੇ ਹਾਂ ਪਤਾ ਨਹੀਂ ਇਹ ਮੂਰਖ ਅਗਿਆਨੀ ਪੁਰਖ ਨੂੰ ਸਮਝਾਉਣ ਦੀ ਖਾਤਰ ਚੌਦਾਂ ਸੌ ਤੀਹ ਅੰਗ ਦੀ ਗੁਰਬਾਣੀ ਤਿਆਰ ਕੀਤੀ ਮਹਾਰਾਜ ਨੇ। ਕਹਿੰਦੇ ਏਦਾਂ ਨਹੀਂ ਤਾਂ ਐ ਸਮਝ ਲੈ, ਏਦਾਂ ਨਹੀਂ ਤਾਂ ਐ ਸਮਝ ਲੈ, ਤੂੰ ਸਮਝਣ ਵਾਲਾ ਬਣ। ਜਿਹਨੂੰ ਇੱਕ ਨੇ ਸਮਝ ਲਿਆ ਉਹਨੂੰ ਗਾਂਹ ਪੜ੍ਹਨ ਦੀ ਲੋੜ ਹੀ ਨਹੀਂ। ਕਿ ਜਿਹਨੂੰ ਪਤਾ ਲੱਗ ਗਿਆ ਮਾਟੀ ਏਕ ਸਗਲ ਸੰਸਾਰਾ, ਵੀ ਇੱਕ ਮਿੱਟੀ ਤੋਂ ਸੰਸਾਰ ਬਣਿਆ ਹੋਇਆ ਹੈ। ਹੁਣ ਸਿੱਖ ਨੂੰ ਪੁੱਛੇ ਵੀ ਸਿੱਖ ਨੂੰ ਪੁੱਛੇ ਭਾਈ ਤੂੰ ਬਾਕੀ ਇਸ ਗੱਲ ਨੂੰ ਮੰਨਦਾ? ਸਿੱਖ ਹੀ ਤਾਂ ਮੰਨਦੇ ਨਹੀਂ, ਦੁਨੀਆ ਤਾਂ ਮੰਨਦੀ ਹੈ, ਸਿੱਖ ਹੀ ਤਾਂ ਮੰਨਦੇ ਨਹੀਂ। ਕਿਉਂ? ਝੂਠੇ ਆ। ਬਾਰ-ਬਾਰ ਬੇਨਤੀ ਕਰੀਦੀ ਹੈ ਭਾਈ ਕਿ ਜਿਹੜਾ ਭਾਈ ਮੇਨ ਮਸਲਾ ਹੈ, ਖਾਸ ਤੌਰ ਤੇ ਹੁੰਦਾ ਤਾਂ ਸਭ ਲਈ ਹੈ, ਪਰ ਖਾਸ ਤੌਰ ਤੇ ਜਿਹੜੇ ਆਪਣੇ ਆਪ ਨੂੰ ਸਿੱਖ ਕਹਾਉਂਦੇ ਆ, ਅੰਮ੍ਰਿਤਧਾਰੀ ਕਹਾਉਂਦੇ ਆ, ਕਿ ਇਹਨਾਂ ਦੀ ਜਾਤ ਇੱਕੋ ਹੀ ਹੈ ਖਾਲਸਾ। ਫਿਰ ਵੀ ਇੱਥੇ ਸੰਸਾਰ ਤੁਸੀਂ ਉੱਚੀਆਂ ਨੀਵੀਆਂ ਜਾਤਾਂ ਲਈ ਤੁਰੇ ਫਿਰਦੇ ਆ। ਇਹਨਾਂ ਨੂੰ ਸੁਧਾਰੋ ਆ ਕੇ ਕਿ ਭਾਈ ਕਕਾਰ ਲਾਹ ਜੇ ਇਹਨਾਂ ਗੱਲਾਂ 'ਚ ਪੈਣਾ, ਕਿ ਇਹ ਤੋਂ ਮੁਕਤ ਹੋ ਜਾਏਗਾ ਤੂੰ ਕਕਾਰਾਂ ਦਾ ਅਧਿਕਾਰ ਹੀ ਤਾਂ ਇਸ ਤਾਂ ਹਰੇਕ ਨੂੰ ਪਵਾ ਦਨੇ ਆ ਭਾਈ, ਕਿ ਇਹ ਤਾਂ ਹਰੇਕ ਨੂੰ ਭਾਈ ਛਕਾ ਦਨੇ ਅੰਮ੍ਰਿਤ, ਪਰ ਅਸਲੋਂ ਤਾਂ ਲਾਹੁਣ ਦੀ ਲੋੜ ਆ ਹੁਣ ਵੀ ਇਹਨਾਂ ਦੇ ਲਾਹ ਦੋ ਜਿਨ੍ਹਾਂ ਕੋਲ ਏਕਤਾ ਨਹੀਂ ਹੈ। ਕਿ ਜਿਸਨੇ ਅੰਮ੍ਰਿਤ ਛਕ ਲਿਆ ਉਹਦਾ ਪਿਤਾ ਦਸ਼ਮੇਸ਼।